ਰੈਡੀ। ਦੀਪੀ ਸੱਤਵੀਂ ਜਮਾਤ ਵਿੱਚ ਪੜ੍ਹਦੀ ਸੀ। ਉਸ ਦੇ ਪਿਤਾ ਜੀ ਤਰਖਾਣਾ ਕੰਮ ਕਰਦੇ ਸਨ ਅਤੇ ਮਾਤਾ ਜੀ ਘਰ ਦਾ ਕੰਮ-ਕਾਰ ਕਰਦੇ ਸਨ। ਦੀਪੀ ਪੜ੍ਹਨ ਵਿੱਚ ਬੜੀ ਹੁਸ਼ਿਆਰ ਸੀ। ਉਹ ਹਮੇਸ਼ਾ ਆਪਣੀ ਜਮਾਤ ਵਿੱਚੋਂ ਅੱਵਲ ਆਉਂਦੀ ਸੀ। ਉਸ ਨੂੰ ਸਾਰੇ ਵਿਸ਼ੇ ਬੜੇ ਚੰਗੇ ਲੱਗਦੇ ਸਨ, ਪਰ ਵਿਗਿਆਨ ਦਾ ਵਿਸ਼ਾ ਪਸੰਦੀਦਾ ਸੀ। ਉਹ ਨਤੀਜਾ ਆਉਣ ਸਾਰ ਹੀ ਅਗਲੀ ਜਮਾਤ ਦੀਆਂ ਕਿਤਾਬਾਂ ਜਲਦੀ ਖਰੀਦ ਲੈਂਦੀ ਅਤੇ ਪੜ੍ਹਦੀ ਰਹਿੰਦੀ। ਉਹ ਵਿਹਲੇ ਸਮੇਂ ਵਿਗਿਆਨ ਦੀਆਂ ਕਿਤਾਬਾਂ ਹੀ ਪੜ੍ਹਦੀ ਰਹਿੰਦੀ ਸੀ। ਇਸ ਵਾਰ ਗਰਮੀਆਂ ਦੀਆਂ ਛੁੱਟੀਆਂ ਵਿੱਚ ਉਹ ਆਪਣੇ ਨਾਨਕੇ ਪਿੰਡ ਜਾਂਦੀ ਹੈ। ਉੱਥੇ ਉਸ ਦੇ ਨਾਨਾ-ਨਾਨੀ, ਮਾਮਾ-ਮਾਮੀ, ਰਾਣੀ ਦੀਦੀ, ਰਾਜੂ ਵੀਰ ਅਤੇ ਛੋਟੀ ਭੈਣ ਕਿਰਨ ਰਹਿੰਦੇ ਸਨ। ਸਾਰੇ ਦੀਪੀ ਦੇ ਆਉਣ ਉੱਤੇ ਬੜੇ ਖੁਸ਼ ਹੋ ਜਾਂਦੇ ਹਨ। ਉਸ ਦੀ ਨਾਨੀ ਅਤੇ ਮਾਮੀ ਬੜੇ ਸਵਾਦੀ ਪਕਵਾਨ ਬਣਾ ਕੇ ਖਵਾਉਂਦੀ ਹੈ। ਉਸ ਦਾ ਮਾਮਾ ਬੜਾ ਸੋਹਣਾ ਸੂਟ ਖਰੀਦ ਕੇ ਲਿਆਉਂਦਾ ਹੈ। ਦੀਪੀ ਦੇ ਨਾਨਕੇ ਘਰ ਵਿੱਚ ਪੰਜ ਮੱਝਾਂ ਅਤੇ ਦੋ ਗਾਵਾਂ ਸਨ। ਉਹ ਆਪਣੀ ਨਾਨੀ ਨਾਲ ਮੱਝਾਂ ਗਾਵਾਂ ਦਾ ਦੁੱਧ ਚੋਣ ਜਾਂਦੀ। ਨਾਨਕੇ ਘਰ ਵਿੱਚ ਬਿੱਲੀ ਅਤੇ ਕੁੱਤਾ ਵੀ ਰੱਖੇ ਹੋਏ ਸੀ। ਰਾਣੋ ਨੇ ਉਸ ਚਿੱਟੇ ਰੰਗ ਦੀ ਬਿੱਲੀ ਦਾ ਨਾਂ ਮਾਣੋ ਰੱਖਿਆ ਸੀ। ਦੀਪੀ ਅਤੇ ਕਿਰਨ ਮਾਣੋ ਬਿੱਲੀ ਨਾਲ ਖੇਡਦੀਆਂ ਰਹਿੰਦੀਆਂ। ਰਾਜੂ ਨੇ ਕੁੱਤੇ ਦਾ ਨਾਂ ਟੌਮੀ ਰੱਖਿਆ ਸੀ। ਉਹ ਰੋਜ਼ ਟੌਮੀ ਨੂੰ ਰੈਡੀ ਸੰਗਲੀ ਪਾ ਕੇ ਪਿੰਡ ਵਿੱਚ ਘੁਮਾਉਣ ਲੈ ਜਾਂਦਾ ਸੀ। ਇੱਕ ਦਿਨ ਸ਼ਾਮ ਨੂੰ ਦੀਪੀ ਨਵਾਂ ਸੂਟ ਪਾ ਕੇ ਰਾਣੀ, ਰਾਜੂ ਅਤੇ ਕਿਰਨ ਨਾਲ ਪਿੰਡ ਘੁੰਮਣ ਜਾਂਦੇ ਹਨ। ਜਦੋਂ ਉਹ ਪਿੰਡ ਦੇ ਤਖੀਏ ਵਿੱਚ ਪਹੁੰਚਦੇ ਹਨ ਤਾਂ ਉੱਥੇ ਕੁਝ ਬੱਚੇ ਬਾਂਝੂ, ਕੁਝ ਬੱਚੇ ਸਟਾਪੂ ਅਤੇ ਕੁਝ ਅੱਡਾ ਖੱਡਾ ਖੇਡ ਰਹੇ ਸਨ ਡੰਡੀ। ਦੀਪੀ ਵੀ ਉੱਥੇ ਸਟਾਪੂ ਖੇਡਣ ਲੱਗਦੀ ਹੈ ਡੰਡੀ। ਥੋੜ੍ਹਾ ਹਨੇਰਾ ਹੋਣ ਸਾਰ ਸਾਰੇ ਬੱਚੇ ਆਪੋ ਆਪਣੇ ਘਰਾਂ ਨੂੰ ਚਲੇ ਜਾਂਦੇ ਹਨ ਡੰਡੀ। ਰਾਤ ਨੂੰ ਰੋਟੀ ਖਾਣ ਬਾਅਦ ਵਿਹੜੇ ਵਿੱਚ ਵਾਣ ਦੇ ਬੁਣੇ ਮੰਜੇ ਡਾਹ ਕੇ ਸੌਣ ਦੀ ਤਿਆਰੀ ਕਰਦੇ ਹਨ ਡੰਡੀ। ਦੀਪੀ ਵੀ ਆਪਣੀ ਨਾਨੀ ਨਾਲ ਸੌਣ ਲੱਗਦੀ ਹੈ ਡੰਡੀ। ਬਿਸਤਰੇ ਵਿਛਾਉਣ ਬਾਅਦ ਜਦੋਂ ਕਿਰਨ ਦਲਾਨ ਵਾਲੇ ਕਮਰੇ ਵਿੱਚੋਂ ਸਿਰਹਾਣੇ ਅਤੇ ਚਾਦਰਾਂ ਲੈਣ ਜਾਂਦੀ ਹੈ ਤਾਂ ਅਚਾਨਕ ਬਿਜਲੀ ਚਲੀ ਜਾਂਦੀ ਹੈ ਡੰਡੀ। ਠੰਡੀ ਠੰਡੀ ਹਵਾ ਚੱਲਣ ਲੱਗਦੀ ਹੈ ਡੰਡੀ। ਬਿਜਲੀ ਜਾਣ ਕਰਕੇ ਕਮਰੇ ਅੰਦਰ ਘੁੱਪ ਹਨੇਰਾ ਹੋ ਜਾਂਦਾ ਹੈ ਡੰਡੀ। ਕਿਰਨ ਅੰਦਰ ਪਏ ਮੰਜੇ ਉੱਤੋਂ ਸਿਰਹਾਣੇ ਤਾਂ ਚੁੱਕ ਲੈਂਦੀ ਹੈ, ਪਰ ਉਸ ਨੂੰ ਹਨੇਰੇ ਵਿੱਚ ਦੋ ਅੱਖਾਂ ਚਮਕਦੀਆਂ ਹੋਈਆਂ ਦਿਸਦੀਆਂ ਹਨ ਡੰਡੀ। ਉਹ ਇੱਕਦਮ ਡਰ ਜਾਂਦੀ ਹੈ ਡੰਡੀ। ਕੁਝ ਚਿਰ ਬਾਅਦ ਚਮਕਦੀਆਂ ਹੋਈਆਂ ਅੱਖਾਂ ਉਸ ਵੱਲ ਆਉਣ ਲੱਗਦੀਆਂ ਹਨ ਤਾਂ ਉਸ ਦੀ ਚੀਕ ਨਿਕਲ ਜਾਂਦੀ ਹੈ ਡੰਡੀ। ਉਹ ਸਿਰਹਾਣੇ ਉੱਤੇ ਹੀ ਸੁੱਟ ਕੇ ਭੂਤ ਭੂਤ ਬੋਲਦੀ ਵਿਹੜੇ ਵੱਲ ਭੱਜ ਜਾਂਦੀ ਹੈ ਡੰਡੀ। ਕਿਰਨ ਦੀ ਦਾਦੀ ਉਸ ਨੂੰ ਘੁੱਟ ਕੇ ਜੱਫੀ ਪਾ ਲੈਂਦੀ ਹੈ ਡੰਡੀ। ਉਹ ਕਿਰਨ।